ਇਕਨੋਮਿਕ ਪੱਖ ਤੇ ਸਾਨੂੰ ਬਹੁਤ ਇੱਥੋਂ ਦਾ ਫਾਇਦਾ, ਕਿਉਂਕਿ ਪੈਸਾ ਨਹੀਂ ਲੱਗਦਾ ਇੱਥੇ।
आयुष्मान भारत की योजना काम कर रही है।
ਮੇਰੇ ਵਰਗੇ ਹੋਰ ਵੀ ਗਰੀਬ ਬੰਦਿਆਂ ਨੂੰ ਬੜਾ ਇਹਦਾ ਲਾਭ ਮਿਲ ਰਿਹਾ ਜੀ।
ਪੰਜਾਬ ਪੰਜ ਦਰਿਆਵਾਂ ਵਾਲਾ ਰਾਜ, ਇਸ ਦੀਆਂ ਰਗਾਂ 'ਚ ਰਵਾਨੀ ਹੈ। ਇਸ ਦੇ ਹਰੇ ਭਰੇ ਖੇਤਾਂ ਤੇ ਭੋਜਨ ਪੈਦਾ ਕਰਨ ਦੀ ਸਮਰੱਥਾ ਦੇ ਕਾਰਨ ਇਸ ਨੂੰ ਗੋਲਡਨ ਲੈਂਡ ਆਫ ਐਗਰੀਕਲਚਰ ਦੀ ਪਛਾਣ ਮਿਲੀ ਹੋਈ ਹੈ। ਇੱਥੇ ਦੇ ਲੋਕ ਆਪਣੀ ਵਿਲੱਖਣ ਜੀਵਨ ਸ਼ੈਲੀ ਲਈ ਪੂਰੀ ਦੁਨੀਆ 'ਚ ਜਾਣੇ ਜਾਂਦੇ ਨੇ। ਪੰਜਾਬ ਦੀ ਇੱਕ ਪਹਿਚਾਣ ਇਹ ਵੀ ਹੈ ਕਿ ਜਦੋਂ ਵੀ ਕੋਈ ਸੰਕਟ ਆਇਆ ਤਾਂ ਲੋਕ ਇੱਕ ਦੂਜੇ ਦਾ ਹੱਥ ਫੜਦੇ ਦੇਖੇ ਗਏ। ਆਖਿਰਕਾਰ ਕਰੋਨਾ ਦੇ ਦੌਰ ਨੂੰ ਕੌਣ ਭੁੱਲ ਸਕਦਾ ਹੈ, ਜਿਸ ਨੇ ਸਾਨੂੰ ਇਹ ਅਹਿਸਾਸ ਕਰਵਾਇਆ ਕਿ ਪੰਜਾਬ ਵਰਗੇ ਰਾਜ ਵਿੱਚ ਸਿਹਤ ਸੇਵਾਵਾਂ ਦੇ ਵਿੱਚ ਹੋਰ ਸੁਧਾਰ ਕਰਨ ਦੀ ਲੋੜ ਹੈ। ਸਿਹਤ ਸੰਭਾਲ ਨੂੰ ਰਾਸ਼ਟਰੀ ਤਰਜੀਹ ਮੰਨਦੇ ਹੋਏ ਕੇਂਦਰ ਸਰਕਾਰ ਨੇ ਪੰਜਾਬ 'ਚ ਇਸ ਨੂੰ ਇੱਕ ਮਿਸ਼ਨ ਦੇ ਤੌਰ ਤੇ ਲਿਆ ਅਤੇ ਪਿਛਲੇ ਕੁਝ ਸਾਲਾਂ 'ਚ ਪੰਜਾਬ 'ਚ ਇਸ ਤਰ੍ਹਾਂ ਦੇ ਵੱਡੇ ਬਦਲਾਅ ਤੇ ਸੁਧਾਰ ਕਰ ਦਿਖਾਏ, ਜਿਸ ਦਾ ਅਨੁਭਵ ਅੱਜ ਪੂਰਾ ਪੰਜਾਬ ਕਰ ਰਿਹਾ ਹੈ। ਪ੍ਰਧਾਨ ਮੰਤਰੀ ਜਨ ਅਰੋਗਿਆ ਯੋਜਨਾ, ਆਯੁਸ਼ਮਾਨ ਭਾਰਤ ਸਕੀਮ ਦੇ ਤਹਿਤ ਪੰਜਾਬ ਦੇ ਯੋਗ ਪਰਿਵਾਰ ਨੂੰ ਹਰ ਸਾਲ 5 ਲੱਖ ਰੁਪਏ ਤੱਕ ਦੇ ਮੁਫਤ ਇਲਾਜ ਦਾ ਲਾਭ ਮਿਲ ਰਿਹਾ ਹੈ। ਇਸ ਸਕੀਮ ਦੇ ਦਾਇਰੇ ਦੇ ਵਿੱਚ ਆਉਂਦੇ ਪੰਜਾਬ ਦੇ ਸ਼ਨਾਖਤ ਕੀਤੇ ਸਰਕਾਰੀ ਜਾਂ ਪ੍ਰਾਈਵੇਟ ਹਸਪਤਾਲਾਂ ਵਿੱਚ ਲੋਕਾਂ ਨੂੰ ਮੁਫਤ ਇਲਾਜ ਦੀ ਸਹੂਲਤ ਮਿਲ ਰਹੀ ਹੈ। ਇਸ ਸਕੀਮ ਦੇ ਦਾਇਰੇ 'ਚ ਕਈ ਗੰਭੀਰ ਬਿਮਾਰੀਆਂ ਦਾ ਮੁਫਤ ਇਲਾਜ ਸ਼ਾਮਲ ਹੈ।
ਡਾਕਟਰ ਸਾਨੂੰ ਅੱਛੀ ਤਰ੍ਹਾਂ ਹੀ ਗਾਈਡ ਕਰਦੇ ਨੇ ਔਰ ਇਕਨੋਮਿਕ ਪੱਖ ਤੇ ਸਾਨੂੰ ਬਹੁਤ ਇੱਥੋਂ ਦਾ ਫਾਇਦਾ, ਕਿਉਂਕਿ ਪੈਸਾ ਨਹੀਂ ਲੱਗਦਾ ਇੱਥੇ। ਸਾਡੇ ਪ੍ਰਧਾਨ ਮੰਤਰੀ narendra modi ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ।
5 ਸਾਲ ਦੀ ਕਾਰਡ ਆ ਜਿਹੜਾ, ਉਹ ਵੀ ਵੈਲਿਡ ਹੈ। ਉਹ ਵੀ ਇੱਥੇ ਫ੍ਰੀ ਆਫ ਕੋਸਟ ਤੁਹਾਨੂੰ ਇਲਾਜ ਫ੍ਰੀ ਮਿਲੂਗਾ।
ਨੈਸ਼ਨਲ ਹੈਲਥ ਮਿਸ਼ਨ ਅਤੇ ਮਿਸ਼ਨ ਇੰਦਰਧਨੁਸ਼ ਰਾਹੀਂ ਗਰਭਵਤੀ ਔਰਤਾਂ ਤੇ 2 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ 8 ਬਿਮਾਰੀਆਂ ਤੋਂ ਬਚਾਉਣ ਦੇ ਲਈ ਸਾਰਥਕ ਉਪਰਾਲੇ ਸ਼ੁਰੂ ਕੀਤੇ ਗਏ, ਜਦੋਂ ਕਿ ਪੰਜਾਬ ਵਿੱਚ ਨਵਜੰਮੇ ਸੁਰੱਖਿਆ ਪ੍ਰੋਗਰਾਮ ਤਹਿਤ ਗਰਭਵਤੀ ਔਰਤਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਸਹੂਲਤਾਂ ਦੇ ਨਾਲ-ਨਾਲ ਕੇਂਦਰ ਸਰਕਾਰ ਨੇ ਇਹ ਵੀ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਨਾਗਰਿਕਾਂ ਦੀ ਸਿਹਤ ਸੰਬੰਧੀ ਸਾਰੀ ਜਾਣਕਾਰੀ ਇੱਕੋ ਥਾਂ ਤੇ ਉਪਲਬਧ ਰਹੇ, ਤਾਂ ਜੋ ਡਾਕਟਰਾਂ ਨੂੰ ਉਹਨਾਂ ਦੇ ਇਲਾਜ 'ਚ ਆਸਾਨੀ ਰਹੇ। ਇਲਾਜ ਦੀ ਸਹੂਲਤ ਨੂੰ ਯਕੀਨੀ ਬਣਾਉਣ ਦੇ ਲਈ National Digital Health Mission scheme ਵੀ ਲਿਆਂਦੀ ਗਈ, ਜਿਸ ਤਹਿਤ ਪੰਜਾਬ ਦੇ ਨਾਗਰਿਕਾਂ ਨੂੰ ਵੀ ਜਲਦ ਹੀ ਡਿਜੀਟਲ ਹੈਲਥ ਆਈਡੀ ਕਾਰਡ ਵੀ ਦਿੱਤੇ ਜਾਣਗੇ। ਇਸ ਦੇ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਸਸਤੀਆਂ ਦਰਾਂ ਤੇ ਦਵਾਈਆਂ ਮੁਹੱਈਆ ਕਰਵਾਉਣ ਦੇ ਲਈ ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਯੋਜਨਾ ਲਿਆਂਦੀ ਗਈ, ਜਿਸ ਰਾਹੀਂ ਤੁਸੀਂ ਜੈਨਰਿਕ ਦਵਾਈਆਂ ਬਹੁਤ ਹੀ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ।
ਕੇਂਦਰ ਸਰਕਾਰ ਪੀਐਮ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਕੀਮ ਚਲਾਈ ਆ। ਮੇਰੇ ਵਰਗੇ ਹੋਰ ਵੀ ਗਰੀਬ ਬੰਦਿਆਂ ਨੂੰ ਬੜਾ ਇਹਦਾ ਲਾਭ ਮਿਲ ਰਿਹਾ ਜੀ।
ਸਾਡੇ ਤੋਂ ਇੰਨੇ ਪੈਸੇ ਨਹੀਂ ਸੀ ਕਿ ਅਸੀਂ ਹੋਰ ਹਸਪਤਾਲ 'ਚ, ਪ੍ਰਾਈਵੇਟ ਹਸਪਤਾਲ 'ਚ ਇਹਨਾਂ ਇਲਾਜ ਕਰਾ ਸਕੀਏ। ਉਹ ਕਾਰਡ ਦੇ ਜ਼ਰੀਏ ਸਾਡਾ ਇੱਥੇ ਸਾਰਾ ਇਲਾਜ ਮੁਫਤ ਹੋਇਆ।
ਜਿਹੜਿਆਂ ਨੇ ਇਹ ਸਕੀਮ ਗਰੀਬਾਂ ਵਾਸਤੇ ਖੋਲ੍ਹੀ ਆ। ਹਾਂਜੀ, ਗਰੀਬ ਦੂਜੇ ਥਾਂਵੋਂ ਪ੍ਰਾਈਵੇਟ ਇਲਾਜ ਨਹੀਂ ਕਰਾ ਸਕਦਾ। ਹੈਂ ਜੀ, ਉੱਥੇ ਪੈਸਾ ਬਹੁਤ ਲੱਗਦਾ।
ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੀ ਬਿਹਤਰ ਸਿਹਤ, ਉਹਨਾਂ ਲਈ ਮਿਆਰੀ ਡਾਕਟਰੀ ਸਹੂਲਤਾਂ, ਸਿਹਤ ਸੇਵਾਵਾਂ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਅਤੇ ਰਾਜ ਵਿੱਚ ਵਿੱਦਿਅਕ ਮੌਕਿਆਂ ਵਿੱਚ ਸੁਧਾਰ ਲਈ ਵਚਨਬੱਧ ਹੈ। ਬਠਿੰਡਾ ਦਾ ਏਮਜ਼ ਹਸਪਤਾਲ ਵਿਸ਼ਵ ਪੱਧਰੀ ਸਿਹਤ ਸਹੂਲਤਾਂ ਨਾਲ ਲੈਸ ਹੈ। ਬਠਿੰਡਾ 'ਚ ਵਰਲਡ ਕਲਾਸ ਹੈਲਥ ਫੈਸਿਲਿਟੀਜ਼ ਦੇ ਨਾਲ ਲੈਸ ਏਮਜ਼ ਹਸਪਤਾਲ ਦਾ ਨਿਰਮਾਣ ਕੀਤਾ ਗਿਆ। 177 ਏਕੜ ਵਿੱਚ ਬਣੇ ਬਠਿੰਡਾ ਏਮਜ਼ ਦੇ ਵਿੱਚ 750 ਬੈੱਡ ਨੇ, ਜਦਕਿ 11 ਸੁਪਰ ਸਪੈਸ਼ਲਿਸਟ ਡਿਪਾਰਟਮੈਂਟਸ ਵੀ ਨੇ, ਜਿੱਥੇ ਕ੍ਰਿਟੀਕਲ ਕੇਸਾਂ ਦਾ ਵੀ ਸਫਲ ਇਲਾਜ ਸੰਭਵ ਹੋ ਪਾ ਰਿਹਾ ਹੈ। ਇਸ ਨਾਲ ਲੋਕਾਂ ਨੂੰ ਮਹਿੰਗੇ ਇਲਾਜ ਤੋਂ ਬਹੁਤ ਰਾਹਤ ਮਿਲੀ ਹੈ। ਇੱਥੇ ਮਰੀਜ਼ਾਂ ਨੂੰ ਐਕਸ-ਰੇ ਲਈ 30 ਰੁਪਏ, ਅਲਟਰਾਸਾਊਂਡ ਦੇ ਲਈ 100 ਤੋਂ 200 ਰੁਪਏ, ਸਿਟੀ ਸਕੈਨ ਦੇ ਲਈ 1500 ਤੋਂ 2000 ਰੁਪਏ, ਜਦਕਿ MRI ਦੇ ਲਈ ਸਿਰਫ 2500 ਰੁਪਏ ਹੀ ਦੇਣੇ ਪੈਂਦੇ ਨੇ, ਜੋ ਬਾਹਰਲੇ ਰੇਟਾਂ ਨਾਲੋਂ ਅੱਧੇ ਤੋਂ ਵੀ ਘੱਟ ਨੇ।
अभी यह एम्स फर्स्ट फेज है इसका, जिसमें 750 बेड हैं। 750 बेड हमारा चालू हो गया है और 16 ऑपरेशन थिएटर चालू हो गए हैं। आयुष्मान भारत की योजना काम कर रही है। अगर आपके पास आयुष्मान कार्ड है तो आप 5 लाख तक का अपना मुफ्त इलाज करा सकते हैं।
ਏਮਸ ਬਠਿੰਡਾ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਇੱਕ ਪ੍ਰੀਮੀਅਰ ਇੰਸਟੀਚਿਊਟ ਹੈ। ਸਾਡੀਆਂ ਸਾਰੀਆਂ ਸਪੈਸ਼ਲਟੀਜ਼ ਚਾਲੂ ਹੈ, ਜਿਹਦੇ ਵਿੱਚ ਲੇਟੈਸਟ ਅਸੀਂ ਜੋ ਕਰ ਰਹੇ ਹਾਂ ਕਿ ਜਿਹੜਾ ਟਰੀਟਮੈਂਟ ਬਾਹਰ ਕਿਤੇ ਵੀ ਨਹੀਂ ਮਿਲਦਾ, ਜਿੱਦਾਂ ਹਾਰਟ ਸਰਜਰੀ ਹੈ, ਕਾਰਡੀਓਲੋਜੀ ਹੈ, ਜਿਹਦੇ ਪੇਸ਼ੈਂਟ ਸਟੈਂਟਿੰਗ ਹੈ, ਪੇਸਮੇਕਰ ਹੈ, ਇਹ ਸਾਰਾ ਟਰੀਟਮੈਂਟ ਅਸੀਂ ਇੱਥੇ ਸਾਰੇ ਪੇਸ਼ੈਂਟਸ ਨੂੰ ਦੇ ਰਹੇ ਹਾਂ, ਕਿਉਂਕਿ ਤਿੰਨ ਹਾਈਵੇ, ਨੈਸ਼ਨਲ ਹਾਈਵੇ ਇੱਥੇ ਲੱਗਦੇ ਹਨ। ਟਰਾਮਾ ਸੈਂਟਰ, 300 ਬੈੱਡ ਦਾ ਟਰਾਮਾ ਸੈਂਟਰ ਪ੍ਰਵਾਨ ਹੋ ਗਿਆ ਹੈ ਔਰ ਬਹੁਤ ਜਲਦੀ ਅਸੀਂ ਉਹਨੂੰ ਬਣਾਉਣਾ ਸ਼ੁਰੂ ਕਰ ਦਾਂਗੇ। ਦੂਸਰੇ ਫੇਸ 'ਚ ਇਹ ਹੈ ਕਿ ਇਹ ਟੋਟਲ ਇਹਦੇ 2200 ਬੈੱਡ ਤੱਕ ਜਾਣੇ ਆ। ਸਾਡੇ ਕੋਲ ਫੁੱਲ ਫਲੈਜਡ ਕੈਂਸਰ ਡਿਪਾਰਟਮੈਂਟ ਹੈ, radiation oncology, onco surgeon, onco medicine, ਸਾਡੇ ਕੋਲ ਸਾਰੇ ਐਕਸਪਰਟ ਹੈ। ਜਿਹੜੇ ਕੈਂਸਰ ਦੇ ਮਰੀਜ਼ ਜਿਹੜੇ ਪਹਿਲੇ ਬੀਕਾਨੇਰ ਗੱਡੀ ਜਾਂਦੀ ਸੀ, ਉਹ ਤਕਰੀਬਨ ਅਸੀਂ ਪਲਟ ਦਿੱਤਾ ਹੈ ਔਰ ਸਾਡੇ ਕੋਲ ਇੱਥੇ ਇਲਾਜ ਕਰਾ ਰਹੇ ਹਾਂ। 3 ਟੈਸਲਾ MRI ਇਸ ਰੀਜਨ 'ਚ ਹੋਰ ਕਿਤੇ ਨਹੀਂ ਹੈ, ਸਾਡੇ ਕੋਲ ਹੈ। ਜਿੱਦਾਂ CT scan ਹੈ, CT scan 246 slice CT scan AIIMS ਕੋਲ ਹੈ, ਬਾਕੀ ਕਿਸੇ ਵੀ ਹੋਰ ਪ੍ਰਾਈਵੇਟ ਹਸਪੀਟਲ 'ਚ ਨਹੀਂ ਹੈ। ਕੋਸਟ ਜਿਹੜੀ ਹੈ, ਕੋਸਟ ਇੱਕ ਚੌਥਾਈ ਵੀ ਨਹੀਂ ਹੈ।
ਕੇਂਦਰ ਸਰਕਾਰ ਵੱਲੋਂ ਕਪੂਰਥਲਾ, ਹੁਸ਼ਿਆਰਪੁਰ ਦੇ ਵਿੱਚ ਦੋ ਮੈਡੀਕਲ ਕਾਲਜਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਕਪੂਰਥਲਾ 'ਚ 325 ਕਰੋੜ ਦੀ ਲਾਗਤ ਨਾਲ ਮੈਡੀਕਲ ਕਾਲਜ ਬਣਾਇਆ ਜਾ ਰਿਹਾ ਹੈ ਅਤੇ ਹੁਸ਼ਿਆਰਪੁਰ ਮੈਡੀਕਲ ਕਾਲਜ ਦਾ ਨਿਰਮਾਣ ਵੀ ਇੰਨੀ ਹੀ ਲਾਗਤ ਨਾਲ ਹੋ ਰਿਹਾ ਹੈ। ਇੱਥੇ OPD service ਦੇ ਇਲਾਵਾ ਐਮਰਜੈਂਸੀ ਸਰਵਿਸ ਵੀ ਉਪਲਬਧ ਹੋਵੇਗੀ, ਜਿਸ ਨਾਲ ਹਸਪਤਾਲ ਦੇ ਨਾਲ ਲੱਗਦੇ ਜ਼ਿਲ੍ਹਿਆਂ ਨੂੰ ਵੀ ਰਾਹਤ ਮਿਲੇਗੀ। ਇਹਨਾਂ ਦੋਵੇਂ ਮੈਡੀਕਲ ਕਾਲਜਾਂ ਦੇ ਨਿਰਮਾਣ ਨਾਲ ਭਵਿੱਖ ਵਿੱਚ ਡਾਕਟਰ ਅਜਿਹੀ ਸੇਵਾ ਲਈ ਤਿਆਰ ਰਹਿਣਗੇ ਜੋ ਸੂਬੇ ਦੇ ਲੋਕਾਂ ਦੀ ਸਿਹਤ ਸੰਭਾਲ ਨੂੰ ਸਮਰਪਿਤ ਹੋਣਗੇ। ਇਹ ਸਭ ਯਤਨਾਂ ਸਦਕਾ ਕੇਂਦਰ ਸਰਕਾਰ ਨੇ ਪੰਜਾਬ ਦੇ ਖੇਤੀਬਾੜੀ ਸੂਬੇ ਦੀ ਬਿਹਤਰ ਸਿਹਤ ਨੂੰ ਯਕੀਨੀ ਬਣਾਉਣ ਦਾ ਕੰਮ ਕਰ ਦਿਖਾਇਆ, ਜੋ ਦੂਜੇ ਰਾਜਾਂ ਨੂੰ ਵੀ ਪੋਸ਼ਣ ਅਤੇ ਪੋਸ਼ਣ ਮੁੱਲ ਪ੍ਰਦਾਨ ਕਰਦਾ ਹੈ।